ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅਸੀਂ ਸਭ ਠੀਕ ਠਾਕ ਹਾਂ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਮਟਰ ਪਨੀਰ ਦੀ ਸਬਜ਼ੀ। ਤੁਹਾਨੂੰ ਮਟਰ ਤੇ ਪਨੀਰ ਦੇਖ ਕੇ ਪਤਾ ਲੱਗ ਗਿਆ ਹੋਊਗਾ ਵੀ ਆਪਾਂ ਕੀ ਬਣਾ ਰਹੇ ਹਾਂ। ਇਹ ਪਨੀਰ ਆਪਾਂ ਘਰ ਹੀ ਬਣਾਇਆ ਸੀਗਾ ਜੀ, ਮੁੱਲ ਦਾ ਨਹੀਂ ਲਿਆਂਦਾ। ਇੱਧਰ ਆਪਾਂ ਮਸਾਲਾ ਧਰਤਾ ਜੀ, ਜੋ ਆਪਾਂ ਰੂਟੀਨ 'ਚ ਮਸਾਲੇ ਭੁੰਨਦੇ ਹਾਂ। ਪਿਆਜ਼, ਅਦਰਕ, ਲਸਣ, ਟਮਾਟਰ, ਮਸਾਲਾ ਭੁੱਜਦਾ ਜੀ ਆਪਣਾ। ਸਾਡਾ ਬਹੁਤ ਬਹੁਤ ਭੈਣਾਂ ਦਾ ਧੰਨਵਾਦ ਜੀ ਜੋ ਕਮੈਂਟ ਕਰਦੀਆਂ ਸਾਡੀ ਵੀਡੀਓ ਦੇਖ ਕੇ। ਦੇਖੋ, ਉਹਦੇ ਨਾਲ ਹੌਸਲਾ ਹੀ ਮਿਲਦਾ ਆਪਾਂ ਨੂੰ, ਹਨਾ, ਜਦੋਂ ਕੋਈ ਆਪਣੀ ਵੀਡੀਓ ਦੇਖ ਕੇ ਆਪਾਂ ਨੂੰ ਕਮੈਂਟ ਕਰਦਾ ਤੇ ਨਾਲੇ ਆਪਾਂ ਨੂੰ ਆਪਸ 'ਚ ਪਤਾ ਲੱਗਦਾ ਰਹਿੰਦਾ ਵੀ ਸਭ ਠੀਕ ਠਾਕ ਹੈਗੇ ਆ, ਹਨਾ। ਤੇ ਇਸ ਲਈ ਜ਼ਰੂਰ ਕਮੈਂਟ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਬਹੁਤ ਘੱਟ ਕਰਦੇ ਤੇ ਫੁੱਲ ਵੀਡੀਓ ਦੇਖਿਆ ਕਰੋ। ਮੈਂ ਜਿਹਦਾ ਵੀ ਦੇਖਦੀ ਹਾਂ, ਮੈਂ ਸਾਰਿਆਂ ਜਿਹੜੇ ਜਿਹੜੇ ਵੀ ਮੈਂ ਚੈਨਲ ਦੇਖਦੀ ਹਾਂ, ਮੈਂ ਉਹਨਾਂ ਦੀ ਫੁੱਲ ਵੀਡੀਓ ਵਾਚ ਕਰਦੀ ਹਾਂ। ਠੀਕ ਹੈ ਜੀ। ਲਓ ਜੀ, ਦੇਖੋ ਮਸਾਲਾ ਆਪਣਾ ਭੁੱਜ ਗਿਆ ਤਕਰੀਬਨ। ਆਪਾਂ ਜੀ ਪਹਿਲਾਂ ਮਟਰ ਪਾਵਾਂਗੇ ਇਕੱਲੇ, ਪਨੀਰ ਆਪਾਂ ਬਾਅਦ ਚ ਪਾਵਾਂਗੇ। ਲਓ ਜੀ, ਆਪਾਂ ਪਹਿਲਾਂ ਮਟਰ ਪਾਤੇ। ਮਟਰ ਪਾ ਕੇ ਫਿਰ ਕਰ ਦਿੰਦੇ ਹਾਂ ਕੁੱਕਰ ਨੂੰ ਬੰਦ। ਲਓ ਜੀ, ਫਿਰ ਆਪਾਂ ਪਾਵਾਂਗੇ ਕੱਟ ਕੇ ਪਨੀਰ, ਇਹਨੂੰ ਕੱਟ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਮਟਰ ਆਪਣੇ ਬਣ ਗਏ ਸੀ, ਪਨੀਰ ਪਾਤਾ ਆਪਾਂ। ਤੇ ਬਸ ਪਨੀਰ ਪਾ ਕੇ ਨਾ ਇੱਕੋ ਹੀ ਸੀਟੀ ਮਰਵਾਵਾਂਗੇ, ਇੱਕ ਸੀਟੀ ਵੀ ਵੱਜਣ ਨਹੀਂ ਦਿੰਦੇ, ਫਿਰ ਬਹੁਤ ਸਬਜ਼ੀ ਵਧੀਆ ਬਣਦੀ ਹੈ, ਕਿਉਂਕਿ ਜਿਹੜਾ ਘਰ ਦਾ ਪਨੀਰ ਹੁੰਦਾ ਨਾ, ਇਹ ਸੌਫਟ ਹੁੰਦਾ ਤੇ ਛੇਤੀ ਬਣ ਜਾਂਦਾ। ਜਿਹੜਾ ਬਾਜ਼ਾਰ ਦਾ ਹੁੰਦਾ ਉਹ ਚੀੜਾ ਜਿਹਾ ਹੁੰਦਾ, ਤਾਂ ਕਰਕੇ ਆਪਾਂ ਚਲੋ ਜੀ। ਲਓ ਜੀ, ਦੇਖੋ ਆਪਣੀ ਸਬਜ਼ੀ ਬਣ ਗਈ ਮਟਰ ਪਨੀਰ। ਖਾਓ ਤੇ ਦੱਸਿਓ ਕਿਸ ਤਰ੍ਹਾਂ ਦੀ ਬਣੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।